ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਸਰਦ ਰੁੱਤ ਦਸਤਕ ਦੇਣ ਜਾ ਰਹੀ ਹੈ ਤੇ ਛੁੱਟੀਆਂ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਹੈ, ਤਾਂ ਜੋ ਇਹਦੇ ਵਿੱਚ ਫੈਡਰਲ ਅਤੇ ਪ੍ਰੋਵਿੰਸ਼ੀਅਲ ਬੈਨੀਫਿਟ ਅਦਾਇਗੀਆਂ ਨਵੰਬਰ ਤੇ ਦਸੰਬਰ ਮਹੀਨੇ ਦੌਰਾਨ ਦਿੱਤੀਆਂ ਜਾਣਗੀਆਂ। ਇਸ ਦੇ ਨਾਲ ਯੋਗ ਕੈਨੇਡੀਅਨਸ ਨੂੰ ਕੁਝ ਰਾਹਤ ਮਹਿਸੂਸ ਹੋ ਸਕਦੀ ਹੈ ਤੇ ਕੈਨੇਡੀਅਨਸ ਰਿਟਾਇਰਮੈਂਟ ਬੈਨੀਫਿਟ ਸਿਸਟਮ ਦੇ ਵਿੱਚ ਓਲਡ ਏਜ ਸਿਕਿਉਰਿਟੀ ਪੈਨਸ਼ਨ, ਦਾ ਗਾਰੰਟੀਡ ਇਨਕਮ ਸਪਲੀਮੈਂਟ ਤੇ ਅਲਾਉਐਂਸ ਫਾਰ ਦਾ ਸਰਵਾਈਵਰ ਦੇ ਨਾਲ ਨਾਲ ਕੈਨੇਡੀਅਨ ਪੈਨਸ਼ਨ ਪਲਾਨ ਸ਼ਾਮਲ ਨੇ। ਕੈਨੇਡੀਅਨ ਪੈਨਸ਼ਨ ਪਲਾਨ ਦੇ ਓਲਡ ਏਜ ਸਿਕਿਉਰਿਟੀ ਅਦਾਇਗੀਆਂ ਮਹੀਨਾਵਾਰ ਕੀਤੀਆਂ ਜਾਂਦੀਆਂ ਨੇ ਤੇ ਇਸ ਵਾਰੀ ਇਹ ਛੱਬੀ ਨਵੰਬਰ ਤੇ ਬਾਈ ਦਸੰਬਰ ਨੂੰ ਕੀਤੀਆਂ ਜਾਣਗੀਆਂ। ਕੈਨੇਡੀਅਨ ਪੈਨਸ਼ਨ ਪਲਾਨ ਦੇ ਤਹਿਤ ਪੈਂਹਠ ਸਾਲ ਤੋਂ ਉੱਤੇ ਦੇ ਵਰਗ ਦੇ ਲੋਕਾਂ ਨੂੰ ਵੱਧ ਤੋਂ ਵੱਧ ਮਹੀਨਾਵਾਰ ਅਦਾਇਗੀ ਚੌਦਾਂ ਸੌ ਤੇਤੀ ਡਾਲਰ ਹੋਵੇਗੀ। ਓਲਡ ਏਜ ਸਿਕਿਉਰਿਟੀ ਤਹਿਤ ਪੈਂਹਠ ਤੋਂ ਚੁਹੱਤਰ ਸਾਲ ਉਮਰ ਵਰਗ ਦੇ ਲੋਕ ਜਿਨ੍ਹਾਂ ਦੀ ਸਾਲਾਨਾ ਆਮਦਨ ਇੱਕ ਲੱਖ ਅੜਤਾਲੀ ਹਜ਼ਾਰ ਚਾਰ ਸੌ ਇਕਵੰਜਾ ਡਾਲਰ ਤੋਂ ਘੱਟ ਹੈ, ਉਹਨਾਂ ਨੂੰ ਹਰ ਮਹੀਨੇ ਸੱਤ ਸੌ ਸੱਤ ਸਤਾਹਠ ਡਾਲਰ ਮਿਲਣਗੇ ਅਤੇ ਜਿਹੜੇ ਪਚੱਤਰ ਤੇ ਇਸ ਤੋਂ ਵੱਧ ਨੇ, ਉਹਨਾਂ ਦੀ ਆਮਦਨ ਇੱਕ ਲੱਖ ਚੁਰੰਜਾ ਹਜ਼ਾਰ ਇੱਕ ਸੌ ਛਿਆਨਵੇਂ ਡਾਲਰ ਤੋਂ ਘੱਟ ਹੈ, ਤਾਂ ਉਹਨਾਂ ਨੂੰ ਮਹੀਨਾਵਾਰ ਅੱਠ ਸੌ ਅੱਸੀ ਚੁਤਾਲੀ ਡਾਲਰ ਮਿਲਣਗੇ। ਯੋਗ ਵਿਅਕਤੀ ਨੂੰ ਇਹ ਵੀ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਹੈ ਕਿ O A S pension ਦਾ ਮੁਲਾਂਕਣ ਤਿਮਾਹੀ ਭਾਵ ਜਨਵਰੀ, ਅਪ੍ਰੈਲ, ਜੁਲਾਈ ਤੇ ਅਕਤੂਬਰ ਦੇ ਵਿੱਚ ਕੀਤਾ ਜਾਵੇਗਾ। ਜੇ ਕੋਸਟ ਆਫ ਲਿਵਿੰਗ ਘਟਦੀ ਹੈ ਤਾਂ ਇਹਨਾਂ ਅਹਿਮ ਅਦਾਇਗੀਆਂ ਦੇ ਵਿੱਚ ਕਟੌਤੀ ਨਹੀਂ ਕੀਤੀ ਜਾਵੇਗੀ। ਕੈਨੇਡੀਅਨ ਪੈਨਸ਼ਨ ਪਲਾਨ ਦੇ ਓਲਡ ਏਜ ਸਿਕਿਉਰਿਟੀ ਅਦਾਇਗੀਆਂ ਮਹੀਨਾਵਾਰ ਕੀਤੀਆਂ ਜਾਂਦੀਆਂ ਨੇ ਤੇ ਇਸ ਵਾਰੀ ਵੀ ਇਹ ਛੱਬੀ ਨਵੰਬਰ ਤੇ ਬਾਈ ਦਸੰਬਰ ਨੂੰ ਕੀਤੀਆਂ ਜਾਣਗੀਆਂ। ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਵਾਲੇ ਯੋਗ ਪਰਿਵਾਰਾਂ ਦੇ ਲਈ ਮਹੀਨਾਵਾਰ ਦਿੱਤਾ ਜਾਣ ਵਾਲਾ ਚਾਈਲਡ ਟੈਕਸ ਕ੍ਰੈਡਿਟ ਬੈਨੀਫਿਟ, ਜੋ ਕਿ ਟੈਕਸ ਮੁਕਤ ਹੈ, ਉਸ ਦੀ ਨਿਗਰਾਨੀ ਕੈਨੇਡਾ ਦੇ ਰੈਵਨਿਊ ਏਜੰਸੀ ਦੇ ਵੱਲੋਂ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਸੀ ਸੀ ਬੀ ਹੋਰਨਾਂ ਪ੍ਰੋਵਿੰਸ਼ੀਅਲ ਦੇ ਟੋਰਾਂਟੋ ਰੀਅਲ ਪ੍ਰੋਗਰਾਮਾਂ ਦੇ ਨਾਲ ਚਾਈਲਡ ਡਿਸੇਬਿਲਿਟੀ ਬੈਨੀਫਿਟ ਵੀ ਸ਼ਾਮਲ ਕਰ ਸਕਦੀ ਹੈ। ਇਹਨਾਂ ਦੀ ਅਦਾਇਗੀ ਵੀ ਨਵੰਬਰ ਤੇ ਬਾਰਾਂ ਦਸੰਬਰ ਨੂੰ ਕੀਤੀ ਜਾਵੇਗੀ। ਓਨਟਾਰੀਓ ਚਾਈਲਡ ਬੈਨੀਫਿਟ ਸਾਲਾਨਾ ਪ੍ਰਤੀ ਬੱਚਾ ਇੱਕ ਹਜ਼ਾਰ ਛੇ ਸੌ ਸੱਠ ਡਾਲਰ ਦਿੰਦੀ ਹੈ, ਜੋ ਕਿ ਸੰਬੰਧਿਤ ਪਰਿਵਾਰ ਦੀ ਕੁੱਲ ਆਮਦਨ ਤੇ ਪਰਿਵਾਰ ਕੋਲ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੀ ਗਿਣਤੀ ਉੱਤੇ ਨਿਰਭਰ ਕਰਦਾ ਹੈ। ਓਨਟਾਰੀਓ ਟ੍ਰਿਲੀਅਮ ਬੈਨੀਫਿਟ ਵੀ ਮਹੀਨਾਵਾਰ ਦਿੱਤੇ ਜਾਂਦੇ ਨੇ ਤੇ ਇਸ ਦੇ ਵਿੱਚ ਓਨਟਾਰੀਓ ਐਨਰਜੀ ਦੇ ਪ੍ਰਾਪਰਟੀ ਟੈਕਸ ਕ੍ਰੈਡਿਟ ਨਾਰਦਰਨ ਤੇ ਓਨਟਾਰੀਓ ਸੇਲਸ ਟੈਕਸ ਕ੍ਰੈਡਿਟ ਸ਼ਾਮਲ ਹੁੰਦੇ ਨੇ। ਇਹ ਬੈਨੀਫਿਟ ਦਸ ਨਵੰਬਰ ਤੇ ਦਸ ਦਸੰਬਰ ਨੂੰ ਦਿੱਤੇ ਜਾਣੇ ਨੇ। ਵੈਟਰਨ ਡਿਸੇਬਿਲਿਟੀ ਪੈਨਸ਼ਨ ਟੈਕਸ ਮੁਕਤ ਮਹੀਨਾਵਾਰ ਦਿੱਤੀ ਜਾਣ ਵਾਲੀ ਅਦਾਇਗੀ ਹੈ, ਜਿਹੜੀ ਵੈਟਰਨਸ ਦੇ ਸਰਵਿਸ ਮੈਂਬਰਾਂ ਜਿਹੜੇ ਕਿ ਸੇਵਾ ਦੌਰਾਨ ਜ਼ਖਮੀ ਜਾਂ ਬਿਮਾਰ ਹੋਣ, ਉਹਨਾਂ ਨੂੰ ਦਿੱਤੀ ਜਾਂਦੀ ਹੈ। ਇਹ ਅਦਾਇਗੀ ਅਠਾਈ ਨਵੰਬਰ ਤੇ ਤੇਈ ਦਸੰਬਰ ਨੂੰ ਕੀਤੀ ਜਾਵੇਗੀ। ਇਹ ਬੈਨੀਫਿਟ ਕੈਨੇਡੀਅਨ ਆਰਮਡ ਫੋਰਸਿਸ ਦੇ ਮੈਂਬਰਾਂ, ਆਰਸੀਐਮਪੀ ਮੈਂਬਰਾਂ, ਸੈਕੰਡ ਵਰਲਡ ਵਾਰ ਜਾਂ ਫਿਰ ਕੋਰੀਅਨ ਵਾਰ ਦੇ ਸੈਨਿਕਾਂ ਨੂੰ ਦਿੱਤਾ ਜਾਂਦਾ ਹੈ। ਪੱਚੀ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਬੈਨੀਫਿਟ ਵਿੱਚ ਅਠਾਰਾਂ ਤੋਂ ਚੌਵੀ ਸਾਲ ਦੇ ਪਾਰਟ ਟਾਈਮ ਵਿਦਿਆਰਥੀ ਜਿਨ੍ਹਾਂ ਦੇ ਮਾਪੇ ਨਾ ਹੋਣ ਜਾਂ ਅਪਾਹਜ ਹੋਣ ਆ ਜਾਂਦੇ ਨੇ, ਤਾਂ ਉਹ ਵੀ ਹੁਣ ਵਿੱਤੀ ਮਦਦ ਦੇ ਹੱਕਦਾਰ ਹੋਣਗੇ। ਅਜਿਹੇ ਯੋਗ ਵਿਦਿਆਰਥੀਆਂ ਨੂੰ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਕਰਕੇ ਮਹੀਨਾਵਾਰ ਡੇਢ ਸੌ ਉਨਾਨਵੇਂ ਡਾਲਰ ਦਿੱਤੇ ਜਾ ਰਹੇ ਨੇ। ਇਹ ਪਹਿਲਾਂ ਤੋਂ ਹੀ ਚੱਲੇ ਆ ਰਹੇ ਫੁੱਲ ਟਾਈਮ ਵਿਦਿਆਰਥੀਆਂ ਦੇ ਲਈ ਪ੍ਰੋਗਰਾਮ ਦੇ ਨਾਲ ਹੀ ਚਲਾਇਆ ਜਾਵੇਗਾ, ਜਿਨ੍ਹਾਂ ਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਤਿੰਨ ਸੌ ਇੱਕ ਸਤੱਤਰ ਡਾਲਰ ਪ੍ਰਤੀ ਮਹੀਨਾ ਮਿਲਦਾ ਹੈ। ਇਸ ਲਈ ਯੋਗ ਹੋਣ ਵਾਸਤੇ ਪਾਰਟ ਟਾਈਮ ਵਿਦਿਆਰਥੀਆਂ ਨੂੰ ਆਪਣੀ ਘੱਟ ਤੋਂ ਘੱਟ ਹਾਜ਼ਰੀ ਦੀ ਸ਼ਰਤ ਪੂਰੀ ਕਰਨੀ ਹੋਵੇਗੀ। ਇਸ ਤੋਂ ਇਲਾਵਾ ਰੈਜ਼ੀਡੈਂਟਸ ਦੇ ਲਈ ਵੀ ਟੈਕਸ ਅਸਿਸਟੈਂਸ ਹੈ।
ਸਰਦ ਰੁੱਤ ਦਸਤਕ ਦੇਣ ਜਾ ਰਹੀ ਹੈ ਤੇ ਛੁੱਟੀਆਂ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਹੈ, ਤਾਂ ਜੋ ਇਹਦੇ ਵਿੱਚ ਫੈਡਰਲ ਅਤੇ ਪ੍ਰੋਵਿੰਸ਼ੀਅਲ ਬੈਨੀਫਿਟ ਅਦਾਇਗੀਆਂ ਨਵੰਬਰ ਤੇ ਦਸੰਬਰ ਮਹੀਨੇ ਦੌਰਾਨ ਦਿੱਤੀਆਂ ਜਾਣਗੀਆਂ। ਇਸ ਦੇ ਨਾਲ ਯੋਗ ਕੈਨੇਡੀਅਨਸ ਨੂੰ ਕੁਝ ਰਾਹਤ ਮਹਿਸੂਸ ਹੋ ਸਕਦੀ ਹੈ ਤੇ ਕੈਨੇਡੀਅਨਸ ਰਿਟਾਇਰਮੈਂਟ ਬੈਨੀਫਿਟ ਸਿਸਟਮ ਦੇ ਵਿੱਚ old age security pension, the guaranteed income supplement ਤੇ ਅਲਾਉਐਂਸ ਫਾਰ ਦਾ ਸਰਵਾਈਵਰ ਦੇ ਨਾਲ ਨਾਲ ਕੈਨੇਡੀਅਨ ਪੈਨਸ਼ਨ ਪਲਾਨ ਸ਼ਾਮਲ ਨੇ। ਕੈਨੇਡੀਅਨ ਪੈਨਸ਼ਨ ਪਲਾਨ ਦੇ ਓਲਡ ਏਜ ਸਿਕਿਉਰਿਟੀ ਅਦਾਇਗੀਆਂ ਮਹੀਨਾਵਾਰ ਕੀਤੀਆਂ ਜਾਂਦੀਆਂ ਨੇ ਤੇ ਇਸ ਵਾਰੀ ਇਹ ਛੱਬੀ ਨਵੰਬਰ ਤੇ ਬਾਈ ਦਸੰਬਰ ਨੂੰ ਕੀਤੀਆਂ ਜਾਣਗੀਆਂ।
ਕੈਨੇਡੀਅਨ ਪੈਨਸ਼ਨ ਪਲਾਨ ਦੇ ਤਹਿਤ ਪੈਂਹਠ ਸਾਲ ਤੋਂ ਉੱਤੇ ਦੇ ਵਰਗ ਦੇ ਲੋਕਾਂ ਨੂੰ ਵੱਧ ਤੋਂ ਵੱਧ ਮਹੀਨਾਵਾਰ ਅਦਾਇਗੀ ਚੌਦਾਂ ਸੌ ਤੇਤੀ ਡਾਲਰ ਹੋਵੇਗੀ। ਓਲਡ ਏਜ ਸਿਕਿਉਰਿਟੀ ਤਹਿਤ ਪੈਂਹਠ ਤੋਂ ਚੁਹੱਤਰ ਸਾਲ ਉਮਰ ਵਰਗ ਦੇ ਲੋਕ, ਜਿਨ੍ਹਾਂ ਦੀ ਸਾਲਾਨਾ ਆਮਦਨ ਇੱਕ ਲੱਖ ਅੜਤਾਲੀ ਹਜ਼ਾਰ ਚਾਰ ਸੌ ਇਕਵੰਜਾ ਡਾਲਰ ਤੋਂ ਘੱਟ ਹੈ, ਉਹਨਾਂ ਨੂੰ ਹਰ ਮਹੀਨੇ ਸੱਤ ਸੌ ਸੱਤ ਸਤਾਹਠ ਡਾਲਰ ਮਿਲਣਗੇ ਅਤੇ ਜਿਹੜੇ ਪਚੱਤਰ ਤੇ ਇਸ ਤੋਂ ਵੱਧ ਨੇ, ਉਹਨਾਂ ਦੀ ਆਮਦਨ ਇੱਕ ਲੱਖ ਚੁਰੰਜਾ ਹਜ਼ਾਰ ਇੱਕ ਸੌ ਛਿਆਨਵੇਂ ਡਾਲਰ ਤੋਂ ਘੱਟ ਹੈ, ਤਾਂ ਉਹਨਾਂ ਨੂੰ ਮਹੀਨਾਵਾਰ ਅੱਠ ਸੌ ਅੱਸੀ ਚੁਤਾਲੀ ਡਾਲਰ ਮਿਲਣਗੇ। ਯੋਗ ਵਿਅਕਤੀ ਨੂੰ ਇਹ ਵੀ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਹੈ ਕਿ O A S pension ਦਾ ਮੁਲਾਂਕਣ ਤਿਮਾਹੀ ਭਾਵ ਜਨਵਰੀ, ਅਪ੍ਰੈਲ, ਜੁਲਾਈ ਤੇ ਅਕਤੂਬਰ ਦੇ ਵਿੱਚ ਕੀਤਾ ਜਾਵੇਗਾ। ਜੇ ਕੋਸਟ ਆਫ ਲਿਵਿੰਗ ਘਟਦੀ ਹੈ ਤਾਂ ਇਹਨਾਂ ਅਹਿਮ ਅਦਾਇਗੀਆਂ ਦੇ ਵਿੱਚ ਕਟੌਤੀ ਨਹੀਂ ਕੀਤੀ ਜਾਵੇਗੀ। ਕੈਨੇਡੀਅਨ ਪੈਨਸ਼ਨ ਪਲਾਨ ਦੇ ਓਲਡ ਏਜ ਸਿਕਿਉਰਿਟੀ ਅਦਾਇਗੀਆਂ ਮਹੀਨਾਵਾਰ ਕੀਤੀਆਂ ਜਾਂਦੀਆਂ ਨੇ ਤੇ ਇਸ ਵਾਰੀ ਵੀ ਇਹ ਛੱਬੀ ਨਵੰਬਰ ਤੇ ਬਾਈ ਦਸੰਬਰ ਨੂੰ ਕੀਤੀਆਂ ਜਾਣਗੀਆਂ। ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਵਾਲੇ ਯੋਗ ਪਰਿਵਾਰਾਂ ਦੇ ਲਈ ਮਹੀਨਾਵਾਰ ਦਿੱਤਾ ਜਾਣ ਵਾਲਾ ਚਾਈਲਡ ਟੈਕਸ ਕ੍ਰੈਡਿਟ ਬੈਨੀਫਿਟ, ਜੋ ਕਿ ਟੈਕਸ ਮੁਕਤ ਹੈ, ਉਸ ਦੀ ਨਿਗਰਾਨੀ ਕੈਨੇਡਾ ਦੇ ਰੈਵਨਿਊ ਏਜੰਸੀ ਦੇ ਵੱਲੋਂ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਸੀ ਸੀ ਬੀ ਹੋਰਨਾਂ ਪ੍ਰੋਵਿੰਸ਼ੀਅਲ ਦੇ ਟੋਰਾਂਟੋ ਰੀਅਲ ਪ੍ਰੋਗਰਾਮਾਂ ਦੇ ਨਾਲ ਚਾਈਲਡ ਡਿਸੇਬਿਲਿਟੀ ਬੈਨੀਫਿਟ ਵੀ ਸ਼ਾਮਲ ਕਰ ਸਕਦੀ ਹੈ। ਇਹਨਾਂ ਦੀ ਅਦਾਇਗੀ ਵੀ ਨਵੰਬਰ ਤੇ ਬਾਰਾਂ ਦਸੰਬਰ ਨੂੰ ਕੀਤੀ ਜਾਵੇਗੀ। ਓਨਟਾਰੀਓ ਚਾਈਲਡ ਬੈਨੀਫਿਟ ਸਾਲਾਨਾ ਪ੍ਰਤੀ ਬੱਚਾ ਇੱਕ ਹਜ਼ਾਰ ਛੇ ਸੌ ਸੱਠ ਡਾਲਰ ਦਿੰਦੀ ਹੈ, ਜੋ ਕਿ ਸੰਬੰਧਿਤ ਪਰਿਵਾਰਾਂ ਦੀ ਕੁੱਲ ਆਮਦਨ ਤੇ ਪਰਿਵਾਰ ਕੋਲ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੀ ਗਿਣਤੀ ਉੱਤੇ ਨਿਰਭਰ ਕਰਦਾ ਹੈ। ਓਨਟਾਰੀਓ ਟ੍ਰਿਲੀਅਮ ਬੈਨੀਫਿਟ ਵੀ ਮਹੀਨਾਵਾਰ ਦਿੱਤੇ ਜਾਂਦੇ ਨੇ ਤੇ ਇਸ ਦੇ ਵਿੱਚ ਓਨਟਾਰੀਓ ਐਨਰਜੀ ਦੇ ਪ੍ਰਾਪਰਟੀ ਟੈਕਸ ਕ੍ਰੈਡਿਟ ਨਾਰਦਰਨ ਤੇ ਓਨਟਾਰੀਓ ਸੇਲਸ ਟੈਕਸ ਕ੍ਰੈਡਿਟ ਸ਼ਾਮਲ ਹੁੰਦੇ ਨੇ। ਇਹ ਬੈਨੀਫਿਟ ਦਸ ਨਵੰਬਰ ਤੇ ਦਸ ਦਸੰਬਰ ਨੂੰ ਦਿੱਤੇ ਜਾਣੇ ਨੇ। ਵੈਟਰਨ ਡਿਸੇਬਿਲਿਟੀ ਪੈਨਸ਼ਨ ਟੈਕਸ ਮੁਕਤ ਮਹੀਨਾਵਾਰ ਦਿੱਤੀ ਜਾਣ ਵਾਲੀ ਅਦਾਇਗੀ ਹੈ, ਜਿਹੜੀ ਵੈਟਰਨਸ ਦੇ ਸਰਵਿਸ ਮੈਂਬਰਾਂ ਜਿਹੜੇ ਕਿ ਸੇਵਾ ਦੌਰਾਨ ਜ਼ਖਮੀ ਜਾਂ ਬਿਮਾਰ ਹੋਣ, ਉਹਨਾਂ ਨੂੰ ਦਿੱਤੀ ਜਾਂਦੀ ਹੈ। ਇਹ ਅਦਾਇਗੀ ਅਠਾਈ ਨਵੰਬਰ ਤੇ ਤੇਈ ਦਸੰਬਰ ਨੂੰ ਕੀਤੀ ਜਾਵੇਗੀ।
ਇਹ ਬੈਨੀਫਿਟ ਕੈਨੇਡੀਅਨ ਆਰਮਡ ਫੋਰਸਿਸ ਦੇ ਮੈਂਬਰਾਂ, ਆਰਸੀਐਮਪੀ ਮੈਂਬਰਾਂ, ਸੈਕੰਡ ਵਰਲਡ ਵਾਰ ਜਾਂ ਫਿਰ ਕੋਰੀਅਨ ਵਾਰ ਦੇ ਸੈਨਿਕਾਂ ਨੂੰ ਦਿੱਤਾ ਜਾਂਦਾ ਹੈ। ਪੱਚੀ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਬੈਨੀਫਿਟ ਵਿੱਚ ਅਠਾਰਾਂ ਤੋਂ ਚੌਵੀ ਸਾਲ ਦੇ ਪਾਰਟ ਟਾਈਮ ਵਿਦਿਆਰਥੀ, ਜਿਨ੍ਹਾਂ ਦੇ ਮਾਪੇ ਨਾ ਹੋਣ ਜਾਂ ਅਪਾਹਜ ਹੋਣ, ਆ ਜਾਂਦੇ ਨੇ, ਤਾਂ ਉਹ ਵੀ ਹੁਣ ਵਿੱਤੀ ਮਦਦ ਦੇ ਹੱਕਦਾਰ ਹੋਣਗੇ। ਅਜਿਹੇ ਯੋਗ ਵਿਦਿਆਰਥੀਆਂ ਨੂੰ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਕਰਕੇ ਮਹੀਨਾਵਾਰ ਡੇਢ ਸੌ ਉਨਾਨਵੇਂ ਡਾਲਰ ਦਿੱਤੇ ਜਾ ਰਹੇ ਨੇ। ਇਹ ਪਹਿਲਾਂ ਤੋਂ ਹੀ ਚੱਲੇ ਆ ਰਹੇ ਫੁੱਲ ਟਾਈਮ ਵਿਦਿਆਰਥੀਆਂ ਦੇ ਲਈ ਪ੍ਰੋਗਰਾਮ ਦੇ ਨਾਲ ਹੀ ਚਲਾਇਆ ਜਾਵੇਗਾ, ਜਿਨ੍ਹਾਂ ਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਤਿੰਨ ਸੌ ਇੱਕ ਸਤੱਤਰ ਡਾਲਰ ਪ੍ਰਤੀ ਮਹੀਨਾ ਮਿਲਦਾ ਹੈ। ਇਸ ਲਈ ਯੋਗ ਹੋਣ ਵਾਸਤੇ ਪਾਰਟ ਟਾਈਮ ਵਿਦਿਆਰਥੀਆਂ ਨੂੰ ਆਪਣੀ ਘੱਟ ਤੋਂ ਘੱਟ ਹਾਜ਼ਰੀ ਦੀ ਸ਼ਰਤ ਪੂਰੀ ਕਰਨੀ ਹੋਵੇਗੀ। ਇਸ ਤੋਂ ਇਲਾਵਾ ਰੈਜ਼ੀਡੈਂਟਸ ਦੇ ਲਈ ਵੀ ਟੈਕਸ ਅਸਿਸਟੈਂਸ ਹੈ।
ਸਰਦ ਰੁੱਤ ਦਸਤਕ ਦੇਣ ਜਾ ਰਹੀ ਹੈ ਤੇ ਛੁੱਟੀਆਂ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਹੈ, ਤਾਂ ਜੋ ਇਹਦੇ ਵਿੱਚ ਫੈਡਰਲ ਅਤੇ ਪ੍ਰੋਵਿੰਸ਼ੀਅਲ ਬੈਨੀਫਿਟ ਅਦਾਇਗੀਆਂ ਨਵੰਬਰ ਤੇ ਦਸੰਬਰ ਮਹੀਨੇ ਦੌਰਾਨ ਦਿੱਤੀਆਂ ਜਾਣਗੀਆਂ। ਇਸ ਦੇ ਨਾਲ ਯੋਗ ਕੈਨੇਡੀਅਨਸ ਨੂੰ ਕੁਝ ਰਾਹਤ ਮਹਿਸੂਸ ਹੋ ਸਕਦੀ ਹੈ ਤੇ ਕੈਨੇਡੀਅਨਸ ਰਿਟਾਇਰਮੈਂਟ ਬੈਨੀਫਿਟ ਸਿਸਟਮ ਦੇ ਵਿੱਚ old age security pension, the guaranteed income supplement ਤੇ ਅਲਾਉਐਂਸ ਫॉर ਦਾ ਸਰਵਾਈਵਰ ਦੇ ਨਾਲ ਨਾਲ ਕੈਨੇਡੀਅਨ ਪੈਨਸ਼ਨ ਪਲਾਨ ਸ਼ਾਮਲ ਨੇ। ਕੈਨੇਡੀਅਨ ਪੈਨਸ਼ਨ ਪਲਾਨ ਦੇ ਓਲਡ ਏਜ ਸਿਕਿਉਰਿਟੀ ਅਦਾਇਗੀਆਂ ਮਹੀਨਾਵਾਰ ਕੀਤੀਆਂ ਜਾਂਦੀਆਂ ਨੇ ਤੇ ਇਸ ਵਾਰੀ ਇਹ ਛੱਬੀ ਨਵੰਬਰ ਤੇ ਬਾਈ ਦਸੰਬਰ ਨੂੰ ਕੀਤੀਆਂ ਜਾਣਗੀਆਂ।
ਕੈਨੇਡੀਅਨ ਪੈਨਸ਼ਨ ਪਲਾਨ ਦੇ ਤਹਿਤ ਪੈਂਹਠ ਸਾਲ ਤੋਂ ਉੱਤੇ ਦੇ ਵਰਗ ਦੇ ਲੋਕਾਂ ਨੂੰ ਵੱਧ ਤੋਂ ਵੱਧ ਮਹੀਨਾਵਾਰ ਅਦਾਇਗੀ ਚੌਦਾਂ ਸੌ ਤੇਤੀ ਡਾਲਰ ਹੋਵੇਗੀ। ਓਲਡ ਏਜ ਸਿਕਿਉਰਿਟੀ ਤਹਿਤ ਪੈਂਹਠ ਤੋਂ ਚੁਹੱਤਰ ਸਾਲ ਉਮਰ ਵਰਗ ਦੇ ਲੋਕ, ਜਿਨ੍ਹਾਂ ਦੀ ਸਾਲਾਨਾ ਆਮਦਨ ਇੱਕ ਲੱਖ ਅੜਤਾਲੀ ਹਜ਼ਾਰ ਚਾਰ ਸੌ ਇਕਵੰਜਾ ਡਾਲਰ ਤੋਂ ਘੱਟ ਹੈ, ਉਹਨਾਂ ਨੂੰ ਹਰ ਮਹੀਨੇ ਸੱਤ ਸੌ ਸੱਤ ਸਤਾਹਠ ਡਾਲਰ ਮਿਲਣਗੇ ਅਤੇ ਜਿਹੜੇ ਪਚੱਤਰ ਤੇ ਇਸ ਤੋਂ ਵੱਧ ਨੇ, ਉਹਨਾਂ ਦੀ ਆਮਦਨ ਇੱਕ ਲੱਖ ਚੁਰੰਜਾ ਹਜ਼ਾਰ ਇੱਕ ਸੌ ਛਿਆਨਵੇਂ ਡਾਲਰ ਤੋਂ ਘੱਟ ਹੈ, ਤਾਂ ਉਹਨਾਂ ਨੂੰ ਮਹੀਨਾਵਾਰ ਅੱਠ ਸੌ ਅੱਸੀ ਚੁਤਾਲੀ ਡਾਲਰ ਮਿਲਣਗੇ। ਯੋਗ ਵਿਅਕਤੀ ਨੂੰ ਇਹ ਵੀ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਹੈ ਕਿ O A S pension ਦਾ ਮੁਲਾਂਕਣ ਤਿਮਾਹੀ, ਭਾਵ ਜਨਵਰੀ, ਅਪ੍ਰੈਲ, ਜੁਲਾਈ ਤੇ ਅਕਤੂਬਰ ਦੇ ਵਿੱਚ ਕੀਤਾ ਜਾਵੇਗਾ। ਜੇ ਕੋਸਟ ਆਫ ਲਿਵਿੰਗ ਘਟਦੀ ਹੈ ਤਾਂ ਇਹਨਾਂ ਅਹਿਮ ਅਦਾਇਗੀਆਂ ਦੇ ਵਿੱਚ ਕਟੌਤੀ ਨਹੀਂ ਕੀਤੀ ਜਾਵੇਗੀ। ਕੈਨੇਡੀਅਨ ਪੈਨਸ਼ਨ ਪਲਾਨ ਦੇ ਓਲਡ ਏਜ ਸਿਕਿਉਰਿਟੀ ਅਦਾਇਗੀਆਂ ਮਹੀਨਾਵਾਰ ਕੀਤੀਆਂ ਜਾਂਦੀਆਂ ਨੇ ਤੇ ਇਸ ਵਾਰੀ ਵੀ ਇਹ ਛੱਬੀ ਨਵੰਬਰ ਤੇ ਬਾਈ ਦਸੰਬਰ ਨੂੰ ਕੀਤੀਆਂ ਜਾਣਗੀਆਂ। ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਵਾਲੇ ਯੋਗ ਪਰਿਵਾਰਾਂ ਦੇ ਲਈ ਮਹੀਨਾਵਾਰ ਦਿੱਤਾ ਜਾਣ ਵਾਲਾ ਚਾਈਲਡ ਟੈਕਸ ਕ੍ਰੈਡਿਟ ਬੈਨੀਫਿਟ, ਜੋ ਕਿ ਟੈਕਸ ਮੁਕਤ ਹੈ, ਉਸ ਦੀ ਨਿਗਰਾਨੀ ਕੈਨੇਡਾ ਦੇ ਰੈਵਨਿਊ ਏਜੰਸੀ ਦੇ ਵੱਲੋਂ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਸੀ ਸੀ ਬੀ ਹੋਰਨਾਂ ਪ੍ਰੋਵਿੰਸ਼ੀਅਲ ਦੇ ਟੋਰਾਂਟੋ ਰੀਅਲ ਪ੍ਰੋਗਰਾਮਾਂ ਦੇ ਨਾਲ ਚਾਈਲਡ ਡਿਸੇਬਿਲਿਟੀ ਬੈਨੀਫਿਟ ਵੀ ਸ਼ਾਮਲ ਕਰ ਸਕਦੀ ਹੈ। ਇਹਨਾਂ ਦੀ ਅਦਾਇਗੀ ਵੀ ਨਵੰਬਰ ਤੇ ਬਾਰਾਂ ਦਸੰਬਰ ਨੂੰ ਕੀਤੀ ਜਾਵੇਗੀ। ਓਨਟਾਰੀਓ ਚਾਈਲਡ ਬੈਨੀਫਿਟ ਸਾਲਾਨਾ ਪ੍ਰਤੀ ਬੱਚਾ ਇੱਕ ਹਜ਼ਾਰ ਛੇ ਸੌ ਸੱਠ ਡਾਲਰ ਦਿੰਦੀ ਹੈ, ਜੋ ਕਿ ਸੰਬੰਧਿਤ ਪਰਿਵਾਰਾਂ ਦੀ ਕੁੱਲ ਆਮਦਨ ਤੇ ਪਰਿਵਾਰ ਕੋਲ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੀ ਗਿਣਤੀ ਉੱਤੇ ਨਿਰਭਰ ਕਰਦਾ ਹੈ। ਓਨਟਾਰੀਓ ਟ੍ਰਿਲੀਅਮ ਬੈਨੀਫਿਟ ਵੀ ਮਹੀਨਾਵਾਰ ਦਿੱਤੇ ਜਾਂਦੇ ਨੇ ਤੇ ਇਸ ਦੇ ਵਿੱਚ ਓਨਟਾਰੀਓ ਐਨਰਜੀ ਦੇ ਪ੍ਰਾਪਰਟੀ ਟੈਕਸ ਕ੍ਰੈਡਿਟ ਨੋਰਦਰਨ ਤੇ ਓਨਟਾਰੀਓ ਸੇਲਸ ਟੈਕਸ ਕ੍ਰੈਡਿਟ ਸ਼ਾਮਲ ਹੁੰਦੇ ਨੇ। ਇਹ ਬੈਨੀਫਿਟ ਦਸ ਨਵੰਬਰ ਤੇ ਦਸ ਦਸੰਬਰ ਨੂੰ ਦਿੱਤੇ ਜਾਣੇ ਨੇ।
ਵੈਟਰਨ ਡਿਸੇਬਿਲਿਟੀ ਪੈਨਸ਼ਨ ਟੈਕਸ ਮੁਕਤ ਮਹੀਨਾਵਾਰ ਦਿੱਤੀ ਜਾਣ ਵਾਲੀ ਅਦਾਇਗੀ ਹੈ, ਜਿਹੜੀ ਵੈਟਰਨਸ ਦੇ ਸਰਵਿਸ ਮੈਂਬਰਾਂ ਜਿਹੜੇ ਕਿ ਸੇਵਾ ਦੌਰਾਨ ਜ਼ਖਮੀ ਜਾਂ ਬਿਮਾਰ ਹੋਣ, ਉਹਨਾਂ ਨੂੰ ਦਿੱਤੀ ਜਾਂਦੀ ਹੈ। ਇਹ ਅਦਾਇਗੀ ਅਠਾਈ ਨਵੰਬਰ ਤੇ ਤੇਈ ਦਸੰਬਰ ਨੂੰ ਕੀਤੀ ਜਾਵੇਗੀ। ਇਹ ਬੈਨੀਫਿਟ ਕੈਨੇਡੀਅਨ ਆਰਮਡ ਫੋਰਸਿਸ ਦੇ ਮੈਂਬਰਾਂ, ਆਰਸੀਐਮਪੀ ਮੈਂਬਰਾਂ, ਸੈਕੰਡ ਵਰਲਡ ਵਾਰ ਜਾਂ ਫਿਰ ਕੋਰੀਅਨ ਵਾਰ ਦੇ ਸੈਨਿਕਾਂ ਨੂੰ ਦਿੱਤਾ ਜਾਂਦਾ ਹੈ। ਪੱਚੀ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਬੈਨੀਫਿਟ ਵਿੱਚ ਅਠਾਰਾਂ ਤੋਂ ਚੌਵੀ ਸਾਲ ਦੇ ਪਾਰਟ ਟਾਈਮ ਵਿਦਿਆਰਥੀ ਜਿਨ੍ਹਾਂ ਦੇ ਮਾਪੇ ਨਾ ਹੋਣ ਜਾਂ ਅਪਾਹਜ ਹੋਣ ਆ ਜਾਂਦੇ ਨੇ, ਤਾਂ ਉਹ ਵੀ ਹੁਣ ਵਿੱਤੀ ਮਦਦ ਦੇ ਹੱਕਦਾਰ ਹੋਣਗੇ। ਅਜਿਹੇ ਯੋਗ ਵਿਦਿਆਰਥੀਆਂ ਨੂੰ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਕਰਕੇ ਮਹੀਨਾਵਾਰ ਡੇਢ ਸੌ ਉਣਾਨਵੇਂ ਡਾਲਰ ਦਿੱਤੇ ਜਾ ਰਹੇ ਨੇ। ਇਹ ਪਹਿਲਾਂ ਤੋਂ ਹੀ ਚੱਲੇ ਆ ਰਹੇ ਫੁੱਲ ਟਾਈਮ ਵਿਦਿਆਰਥੀਆਂ ਦੇ ਲਈ ਪ੍ਰੋਗਰਾਮ ਦੇ ਨਾਲ ਹੀ ਚਲਾਇਆ ਜਾਵੇਗਾ, ਜਿਨ੍ਹਾਂ ਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਤਿੰਨ ਸੌ ਸੱਤਰ ਡਾਲਰ ਪ੍ਰਤੀ ਮਹੀਨਾ ਮਿਲਦਾ ਹੈ। ਇਸ ਲਈ ਯੋਗ ਹੋਣ ਵਾਸਤੇ ਪਾਰਟ ਟਾਈਮ ਵਿਦਿਆਰਥੀਆਂ ਨੂੰ ਆਪਣੀ ਘੱਟ ਤੋਂ ਘੱਟ ਹਾਜ਼ਰੀ ਦੀ ਸ਼ਰਤ ਪੂਰੀ ਕਰਨੀ ਹੋਵੇਗੀ। ਇਸ ਤੋਂ ਇਲਾਵਾ ਰੈਜ਼ੀਡੈਂਟਸ ਦੇ ਲਈ ਵੀ ਟੈਕਸ ਅਸਿਸਟੈਂਸ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।